ਲਓ ਜੀ ਕਿਸਾਨ ਭਰਾਵੋ, ਅੱਜ ਸੱਤ ਅਗਸਤ ਦੋ ਹਜ਼ਾਰ ਚੌਵੀ ਨੂੰ ਆਪਾਂ ਛੱਬੀ ਝੋਨਾ ਲਾ ਰਹੇ ਹਾਂ ਮੱਕੀ ਵਾਲੇ ਵਾਹਨ ਦੇ ਵਿੱਚ। ਤੇ ਕਾਮਯਾਬ ਰਹੂਗਾ, ਝਾੜ ਘਟੂਗਾ ਜਾਂ ਸੇਮ ਹੀ ਦੇਊਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਉਂਕਿ ਬਈ ਇਸ ਵਾਰੀ ਇੱਕ ਤਾਂ ਮੱਕੀਆਂ ਦਾ ਜਿਹੜਾ ਲੇਟ ਹੋਣ ਦਾ ਕਾਰਨ ਸੀਗਾ ਵੀ ਗਰਮੀ ਬਹੁਤ ਜ਼ਿਆਦਾ ਪਈ, ਇੱਕ ਥੋੜ੍ਹੀਆਂ ਜਿਹੀਆਂ ਕਣਕਾਂ ਲੇਟ ਵੱਢੀਆਂ ਗਈਆਂ, ਤਾਂ ਕਰਕੇ ਜਿਹੜਾ ਝੋਨੇ ਲੇਟ ਹੋਏ ਆ ਸਾਰੇ ਕਿਸਾਨ ਭਰਾਵਾਂ ਦੇ। ਤੇ ਤੀਜੀ ਸਮੱਸਿਆ ਜਿਹੜੀ ਗਰਮੀ ਕਰਕੇ ਲੇਬਰ ਦੀ ਬੜੀ ਜ਼ਿਆਦਾ ਸਮੱਸਿਆ ਆਈ, ਤਾਂ ਕਰਕੇ ਤਕਰੀਬਨ ਹਲੇ ਸਾਰੇ ਆਪਣੇ ਕਿਸਾਨ ਭਰਾ ਮੱਕੀ ਵਾਲੇ ਵਾਹਣਾਂ ਦੇ ਵਿੱਚ ਕੁਛ ਭਰਾ ਬਾਸਪਤੀ ਲਾ ਰਹੇ ਆ ਤੇ ਕੁਛ ਭਰਾ ਛੱਬੀ ਲਾ ਰਹੇ ਆ। ਆਪਾਂ ਅੱਜ ਸੱਤ ਅਗਸਤ ਨੂੰ ਛੱਬੀ ਝੋਨਾ ਲਾ ਰਹੇ ਆ ਮੱਕੀ ਵਾਲੇ ਵਾਹਨ ਦੇ ਵਿੱਚ। ਤੇ ਆਹ ਝੋਨਾ ਆਪਣਾ ਤਕਰੀਬਨ ਲੱਗਿਆ ਵਾ ਦਸ ਜੂਨ ਦਾ। ਇਹ ਤਾਂ ਜਿਹੜਾ ਸਭ ਤੋਂ ਅਗੇਤਾ ਲੱਗਿਆ ਸੀਗਾ ਆਪਣਾ ਝੋਨਾ। ਤੇ ਛੱਬੀ ਝੋਨਾ ਹੋਰ ਕਿਹੜੇ ਕਿਹੜੇ ਕਿਸਾਨ ਭਰਾ ਲਾ ਰਹੇ ਆ, ਜਰੂਰ ਦੱਸੋ ਕਮੈਂਟ ਕਰਕੇ। ਇਹਦੇ ਵਿੱਚ ਨਾ ਬਾਈ ਆਪਾਂ ਜਦੋਂ ਕੱਦੂ ਕਰਿਆ ਸੀਗਾ, ਇੱਕ ਗੱਟਾ ਥੱਲੇ ਯੂਰੀਆ ਦਾ ਪਾਇਆ ਸੀਗਾ। ਆਪਣੇ ਕਿਸੇ ਕਿਸਾਨ ਭਰਾ ਨੇ ਰਾਏ ਦਿੱਤੀ ਸੀਗੀ ਕਿ ਇਹਦੇ ਨਾਲ ਜਿਹੜਾ ਜੇ ਆਪਾਂ ਥੱਲੇ ਇੱਕ ਗੱਟਾ ਪਾਵਾਂਗੇ ਯੂਰੀਆ ਦਾ, ਤਾਂ ਉਹਦੇ ਨਾਲ ਝੋਨਾ ਜਿਹੜਾ ਛੇਤੀ ਤੁਰ ਪਊਗਾ। ਤੇ ਇਸ ਵਾਰੀ ਆਪਾਂ ਟਰਾਇਲ ਲਾਇਆ ਤੇ ਪਤਾ ਲੱਗ ਜੂਗਾ ਵੀ ਫਾਇਦਾ ਰਹਿੰਦਾ ਜਾਂ ਨਹੀਂ ਰਹਿੰਦਾ। ਤੇ ਕਿਹੜੇ ਕਿਹੜੇ ਆਪਣੇ ਕਿਸਾਨ ਭਰਾ ਜਿਹੜਾ ਛੱਬੀ ਝੋਨਾ ਲਾ ਰਹੇ ਆ ਹਲੇ, ਜਰੂਰ ਦੱਸੋ ਕਮੈਂਟ ਕਰਕੇ। ਕਿਉਂਕਿ ਹਲੇ ਸਾਡੇ ਏਰੀਏ 'ਚ ਬਾਈ ਤਕਰੀਬਨ ਵੀਹ ਕੁ ਪਰਸੈਂਟ ਜਿਹੜਾ ਝੋਨਾ ਉਹ ਲੱਗਣ ਵਾਲਾ ਰਹਿੰਦਾ। ਕਈ ਆਪਣੇ ਕਿਸਾਨ ਭਰਾ ਬਾਸਪਤੀ ਲਾਉਂਦੇ ਆ। ਆਪਾਂ ਵੀ ਪਹਿਲਾਂ ਬਾਸਪਤੀ ਲਾਉਣ ਦੀ ਜਿਹੜੀ ਸੋਚ ਰਹੇ ਸੀਗੇ ਸਤਾਰਾਂ ਅਠਾਰਾਂ, ਪਰ ਆਪਾਂ ਕਈ ਕਿਸਾਨ ਭਰਾਵਾਂ ਤੋਂ ਜਦੋਂ ਪਤਾ ਕਰਿਆ ਤਾਂ ਉਹਨਾਂ ਦਾ ਕਹਿਣ ਦਾ ਜਿਹੜਾ ਗੱਲ ਸੀਗੀ ਕਿ ਪੰਦਰਾਂ ਜੁਲਾਈ ਤੱਕ ਜਿਹੜਾ ਸਤਾਰਾਂ ਅਠਾਰਾਂ ਦਾ ਉਹ ਸਹੀ ਸਮਾਂ, ਪੰਦਰਾਂ ਜੁਲਾਈ ਤੋਂ ਜੇ ਲੇਟ ਹੁੰਦਾ ਤਾਂ ਉਹਦੇ ਨਾਲ ਝਾੜ ਘਟ ਜਾਂਦਾ। ਤੇ ਦੂਜਾ ਕਾਰਨ ਜਿਹੜਾ ਆਸੇ-ਪਾਸੇ ਝੋਨੇ ਵੱਢੇ ਜਾਣਗੇ ਤੇ ਜਿੰਨਾ ਕੋਈ ਭਮੱਕੜ ਹੁੰਦਾ ਜਾਂ ਕੁਝ ਹੋਰ ਹੁੰਦਾ ਨਾ, ਉਹ ਸਾਰਾ ਬਾਸਪਤੀ ਦੇ ਉੱਪਰ ਆ ਜਾਂਦਾ ਤੇ ਝਾੜ ਜਿਹੜਾ ਹੋਰ ਘਟ ਜਾਂਦਾ। ਤਾਂ ਕਰਕੇ ਫਿਰ ਆਪਾਂ ਛੱਬੀ ਝੋਨਾ ਲਾਤਾ ਬਾਈ। ਸੱਤ ਤਰੀਕ ਹੋ ਗਈ ਅੱਜ, ਸੱਤ ਅਗਸਤ ਦੋ ਹਜ਼ਾਰ ਚੌਵੀ ਨੂੰ ਮੱਕੀ ਵਾਲੇ ਵਾਹਨ ਦੇ ਵਿੱਚ ਛੱਬੀ ਝੋਨਾ ਲਾ ਰਹੇ ਆ। ਤੇ ਹੋਰ ਵੀ ਕਿਹੜੇ ਕਿਹੜੇ ਆਪਣੇ ਕਿਸਾਨ ਭਰਾ ਲਾ ਰਹੇ ਆ ਛੱਬੀ ਝੋਨਾ ਜਾਂ ਕੋਈ ਹੋਰ ਵੈਰਾਈਟੀ ਲਾ ਰਹੇ ਆ, ਜਰੂਰ ਦੱਸੋ ਕਮੈਂਟ ਕਰਕੇ। ਕਿਉਂਕਿ ਇਸ ਵਾਰੀ ਐਂ ਲੱਗਦਾ ਸੀਗਾ ਬਾਈ ਵੀ ਜੇ ਨਾ ਮੀਂਹ ਪਿਆ ਤਾਂ ਮੈਨੂੰ ਲੱਗਦਾ ਵੀ ਵਾਹਣਾਂ ਦੇ ਵਿੱਚ ਝੋਨਾ ਨਹੀਂ, ਕੁਛ ਹੋਰ ਬੀਜਣਾ ਪਊਗਾ, ਜਾਂ ਤਾਂ ਮੱਕੀ ਬੀਜਣੀ ਪਊਗੀ ਦੁਬਾਰਾ ਫੇਰ, ਜਾਂ ਕੋਈ ਹੋਰ ਫਸਲ ਲੈਣੀ ਪਊਗੀ। ਕਿਉਂਕਿ ਲੇਬਰ ਦੀ ਇੰਨੀ ਜ਼ਿਆਦਾ ਸਮੱਸਿਆ ਆ ਗਈ ਸੀਗੀ ਬਾਈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਤਕਰੀਬਨ ਜਿੰਨੇ ਵੀ ਆਪਣੇ ਪੰਜਾਬੀ ਭਰਾ ਨਾ ਝੋਨਾ ਲਾਉਂਦੇ ਆ, ਤਾਂ ਗਰਮੀ ਨਾਲ ਸਾਰੇ ਝੋਨਾ ਲਾਉਣ ਜਿਹੜੇ ਬੰਦ ਕਰਤੇ ਸੀਗੇ ਆਪਣੇ ਭਰਾਵਾਂ ਨੇ, ਪਰ ਦੁਬਾਰਾ ਫੇਰ ਬਈ ਬਾਰਿਸ਼ ਹੋਈ ਤੇ ਜਿਹੜੀ ਆਪਣੇ ਪੰਜਾਬੀ ਭਰਾ ਉਹ ਦੁਬਾਰਾ ਫੇਰ ਕਾਇਮ ਹੋਏ ਆ। ਤੇ ਹੁਣ ਜਿਹੜਾ ਦੁਬਾਰਾ ਝੋਨਾ ਜਿਹੜਾ ਰਹਿ ਗਿਆ ਸੀ ਮੱਕੀ ਵਾਲੇ ਵਾਹਣਾਂ ਦੇ ਵਿੱਚ, ਉਹ ਆਪਣੇ ਭਰਾ ਲਾ ਰਹੇ ਆ। ਤੇ ਆਪਾਂ ਬਈ ਇਹ ਛੱਬੀ ਝੋਨਾ ਲਾ ਰਹੇ ਆ। ਦੱਸਿਓ ਕਮੈਂਟ ਕਰਕੇ ਵੀ ਹੋਰ ਕਿਹੜੇ ਕਿਹੜੇ ਭਰਾ ਜਿਹੜਾ ਛੱਬੀ ਝੋਨਾ ਲਾ ਰਹੇ ਜਾਂ ਕੋਈ ਹੋਰ ਵੈਰਾਈਟੀ ਲਾ ਰਹੇ ਆ ਇਸ ਤਰੀਕ ਦੇ ਵਿੱਚ, ਜ਼ਰੂਰ ਦੱਸੋ ਕਮੈਂਟ ਕਰਕੇ। ਜਿਉਂਦੇ ਵਸਦੇ ਰਹੋ।